ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਅਤੇ ਉਹਨਾਂ ਦੇ ਰਹਿਨੁਮਾਈ ਦੇ ਵਿੱਚ ਸ਼ਹਾਦਤ ਦੀਆਂ ਅਵਧੀਆਂ ਮਾਣਨ ਵਾਲੇ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਬਾਬਾ ਅਠਾਰਾ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੀ ਅਤੇ ਸਮੂਹ ਸਿੰਘ ਸਿੰਘਣੀਆਂ ਭੁਝੰਗੀ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਤੀਸਰੇ ਘੱਲੂਘਾਰੇ ਦੇ ਵਿੱਚ ਸ਼ਹਾਦਤ ਦੀ ਅਵਧੀ ਨੂੰ ਮਾਣ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਉਹਨਾਂ ਸਮੂਹ ਸ਼ਹੀਦਾਂ ਸਤਪੁਰਸ਼ਾਂ ਦੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੁਬਾਹ ਨੌ ਵਜੇ ਜਿਹੜੇ ਸਮਾਗਮ ਹੋਏ ਸਨ, ਜਿੱਥੇ ਸਮੁੱਚੀ ਕੌਮ ਨੇ ਹਾਜ਼ਰੀਆਂ ਭਰੀਆਂ ਨੇ, ਉੱਥੇ ਦਮਦਮੀ ਟਕਸਾਲ ਦੇ ਮੌਜੂਦਾ ਸੋਲ੍ਹਵੇਂ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਜਥੇ ਦੇ ਸਿੰਘਾਂ ਸਮੇਤ ਹਾਜ਼ਰੀਆਂ ਭਰ ਕੇ ਆਏ ਹਨ। ਉਪਰੰਤ ਉੱਨੀ ਸੌ ਚੁਰਾਸੀ ਦੇ ਵਿੱਚ ਸ਼ਹਾਦਤ ਮਾਣਨ ਵਾਲੇ ਸਮੁੱਚਿਆਂ ਸ਼ਹੀਦਾਂ ਸਿੰਘਾਂ ਦਾ ਜਰਨੈਲ ਆਗੂ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਤਿੰਨਾਂ ਦੀ ਮਹਾਨ ਸੰਪਰਦਾਇ ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਵਿਖੇ ਮਹਿਤਾ ਚੌਂਕ ਵਿਖੇ ਇਹ ਮਹਾਨ ਗੁਰਮਤਿ ਸਮਾਗਮ ਬਾਬਾ ਹਰਨਾਮ ਸਿੰਘ ਜੀ ਹੁਣਾਂ ਵੱਲੋਂ ਉਚੇਚੇ ਤੌਰ ਤੇ ਉਹਨਾਂ ਸ਼ਹੀਦਾਂ ਸਤਪੁਰਸ਼ਾਂ ਨੂੰ ਯਾਦ ਕਰਦਿਆਂ ਉਲੀਕੇ ਗਏ ਨੇ। ਗੁਰਬਾਣੀ ਦਾ ਫਰਮਾਨ ਹੈ, ਜੈਸੀ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋਰਿਓ। ਬਾਬਾ ਜਰਨੈਲ ਸਿੰਘ ਦੀ ਐਸੀ ਬੁਲੰਦ ਹਸਤੀ ਹੈ, ਜਦੋਂ ਤੇ ਹੁਕਮ ਹੋਇਆ ਵੀ ਚੌਂਕੜਾ ਮਾਰ ਕੇ ਬਾਣੀ ਪੜ੍ਹਨੀ ਹੈ, ਆਤਮਿਕ ਤੌਰ ਤੇ ਬਰਕਤਾਂ ਹਾਸਲ ਕਰਨ ਲਈ ਤੇ ਉਹਨੇ ਚੌਂਕੜਾ ਮਾਰ ਲਿਆ ਔਰ ਚੌਂਕੜੇ ਵਿੱਚ ਇੱਕ ਸੌ ਇੱਕ ਇੱਕ ਜਪਜੀ ਸਾਹਿਬ ਦਾ ਪਾਠ ਕੀਤਾ ਹੈ। ਤੇ ਆਪਾਂ ਕਹਿ ਤੇ ਦਿੰਨੇ ਵੀ ਉਹ ਸਿਪਾਹੀ ਬੜਾ ਤਕੜਾ ਸੀ, ਪਰ ਉਹਦੇ ਪਿੱਛੇ ਪਹਿਲਾਂ ਸੰਤ ਬਣਨਾ ਪਿਆ। ਜਦੋਂ ਆਗਿਆ ਹੋਈ ਵੀ ਸੰਤ ਦੀ ਉਪਾਧੀ ਹਾਸਲ ਕਰਨੀ ਹੈ, ਚੌਂਕੜਾ ਮਾਰ ਕੇ ਬਹਿ ਗਿਆ ਬਾਬਾ ਉਹ। ਔਰ ਜਦੋਂ ਸੰਤ ਬਣ ਗਿਆ, ਮੋਹ ਮਾਇਆ ਨੂੰ ਜਿੱਤ ਲਿਆ, ਤਨ ਦੀ ਪਰਵਾਹ ਨਾ ਰਹੀ। ਜਦੋਂ ਸਿਪਾਹੀ ਬਣ ਕੇ ਨਿਤਰਿਆ, ਉਹ ਮਾਮੂਲੀ ਹੁੰਦਾ ਤੇ ਡੇਢ ਲੱਖ ਫੌਜ ਦੇ ਸਾਹਮਣੇ ਡੇਢ ਦੋ ਸੌ ਸਿੰਘ ਦੇ ਵਿੱਚ ਐਸਾ ਲੋਹੇ ਦਾ ਵਜੂਦ ਭਰ ਕੇ ਡੇਢ ਲੱਖ ਫੌਜ ਦੇ ਸਾਹਮਣੇ ਖੜੇ ਕਰ ਦੇਣਾ, ਇਹ ਮਾਮੂਲੀ ਪੁਰਸ਼ਾਂ ਦੇ ਹਿੱਸੇ ਨਹੀਂ ਆਇਆ। ਉਹਦੀ ਸੰਗਤ ਕਰਨ ਦੇ ਨਾਲ ਹੀ ਡੇਢ ਦੋ ਸੌ ਸੂਰਮਾ ਡੇਢ ਲੱਖ ਦੇ ਘੇਰੇ ਸਾਹਮਣੇ ਪੈਰ ਗੱਡ ਕੇ ਖਲੋ ਗਿਆ, ਜਿਨ੍ਹਾਂ ਦੇ ਬਾਰੇ ਕਬੀਰ ਜੀ ਦਾ ਫਰਮਾਨ ਹੈ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਸਤਿਗੁਰ ਮੇਰਾ ਤਾਣ ਨਿਤਾਣ, ਜਿਨ੍ਹਾਂ ਦੇ ਪੱਲੇ ਕੱਖ ਨਾ ਹੋਵੇ ਚੌਂਕੜਾ ਲਾ ਲੈਣ, ਇੰਨਾ ਤਾਣ ਬਖਸ਼ਦੇ ਨੇ। ਤੀਸਰੇ ਨੰਬਰ ਤੇ ਭਾਰਤ ਵਰਸ਼ ਦੀ ਫੌਜ ਹੈ ਦੁਨੀਆ ਵਿੱਚ ਬਾਹੂਬਲ ਅੰਦਰ।
ਜਪਜੀ ਜਾਪ ਕਰਨ ਵਾਲਿਆਂ ਨੂੰ ਚੌਂਕੜੇ ਚੋਂ ਕੈਸੀ ਬਰਕਤ ਹੈ, ਮੈਨੂੰ ਦੱਸਣ ਦੀ ਲੋੜ ਨਹੀਂ, ਤੁਹਾਨੂੰ ਦੱਸਣ ਦੀ ਲੋੜ ਨਹੀਂ। ਇਹ ਅਕ੍ਰਿਤ ਘਣਤਾ ਦੀਆਂ ਹੱਦਾਂ ਪਾਰ ਕਰਨ ਵਾਲੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਭੁਲਾਉਣ ਵਾਲੇ ਭਾਰਤ ਵਰਸ਼ ਦੇ ਅਹਿਸਾਨ ਫਰਾਮੋਸ਼ ਹੋ ਫੌਜੀਆਂ ਨੂੰ ਪੁੱਛੋ, ਜਪਜੀ ਤੇ ਜਾਪ ਦਾ ਜਿਹਦਾ ਚੌਂਕੜਾ ਸੀ, ਡੇਢ ਲੱਖ ਦੇ ਘੇਰੇ ਨੂੰ ਏਦਾਂ ਉਡਾਇਆ ਹੈ ਦੋ ਸੌ ਸਿੰਘ ਨਾਲ ਜਿਵੇਂ ਗਿੱਦੜਾਂ ਦੀਆਂ ਡਾਰਾਂ ਸ਼ੇਰ ਉਡਾਉਂਦੇ ਨੇ, ਜਿਵੇਂ ਗਿੱਦੜਾਂ ਦੀਆਂ ਡਾਰਾਂ ਸ਼ੇਰ ਉਡਾਉਂਦੇ ਨੇ। ਬਰਕਤਾਂ ਜਪਜੀ ਚੋਂ ਹਾਸਲ ਹੋਈਆਂ। ਕਿਸੇ ਪੱਤਰਕਾਰ ਨੇ ਸਵਾਲ ਕੀਤਾ ਬਾਬਾ ਜਰਨੈਲ ਸਿੰਘ ਨੂੰ, ਬਾਬਾ ਜੀ ਫੌਜਾਂ ਦੇ ਕੋਲ ਟੈਂਕ ਬੜੇ ਨੇ, ਤੋਪਾਂ ਬੜੀਆਂ ਨੇ, ਹੈਲੀਕਾਪਟਰ ਬੜੇ ਨੇ, ਫੌਜਾਂ ਬੜੀਆਂ ਨੇ, ਤੇ ਤੁਸੀਂ ਕਿਹਦੇ ਆਸਰੇ ਜੰਗ ਲੜਨੀ ਹੈ? ਤੇ ਬਾਬਾ ਜਰਨੈਲ ਸਿੰਘ ਨੇ ਮੁਸਕਰਾਉਂਦਿਆਂ ਹੋਇਆਂ ਜਵਾਬ ਦਿੱਤਾ, ਕਹਿੰਦੇ ਇਹਨਾਂ ਭਾਰਤ ਵਰਸ਼ ਦੀਆਂ ਫੌਜਾਂ ਨੂੰ ਟੇਕ ਹੈ ਟੈਂਕਾਂ ਦੀ, ਇਹਨਾਂ ਨੂੰ ਆਸਰਾ ਹੈ ਲੱਖਾਂ ਫੌਜਾਂ ਤੇ ਹਥਿਆਰਾਂ ਦਾ, ਤੇ ਮੈਨੂੰ ਟੇਕ ਹੈ ਗੁਰੂ ਰਾਮਦਾਸ ਤੇ ਗੁਰੂ ਗੋਬਿੰਦ ਸਿੰਘ ਦੀ। ਤੇ ਜਿਹਦੇ ਵੱਲ ਗੁਰੂ ਗੋਬਿੰਦ ਸਿੰਘ ਹੋ ਜਾਵੇ, ਤੁਸੀਂ ਜ਼ਫਰਨਾਮਾ ਨਹੀਂ ਪੜ੍ਹਿਆ ਕਿ ਊਰਾ ਗਰੂਰਸਤ ਬਾ ਮੁਲਕ ਮਾਲ, ਕਿ ਊਰਾ ਗਰੂਰਸਤ ਬਾ ਮੁਲਕ ਮਾਲ ਵਾ ਮਾਰਾ ਪਨਾਸਤ ਯਸਦਾ ਅਕਾਲ। ਜਿਹਦੇ ਵੱਲ ਗੁਰੂ ਗੋਬਿੰਦ ਸਿੰਘ ਹੋ ਜਾਵੇ, ਅਕਾਲ ਹੋ ਜਾਵੇ, ਉਹਨੂੰ ਲੱਖਾਂ ਫੌਜਾਂ ਦਾ ਡਰ ਨਹੀਂ ਰਹਿੰਦਾ। ਇਹਨਾਂ ਨੂੰ ਟੇਕ ਹੋਵੇਗੀ ਟੈਂਕਾਂ ਦੀ। ਵੇਖੋ ਇਹਨਾਂ ਦੇ ਟੈਂਕ ਗੁਰੂ ਗੋਬਿੰਦ ਸਿੰਘ ਦੇ ਥਾਪੜੇ ਨਾਲ ਕਿੱਦਾਂ ਜਰਨੈਲ ਸਿੰਘ ਉਡਾਵੇਗਾ ਅੱਜ। ਇਹ ਬਰਕਤਾਂ ਨੇ ਜਪਜੀ ਦੀਆਂ, ਇਹ ਤਾਕਤਾਂ ਨੇ ਜਪਜੀ ਚੋਂ ਮਿਲੀਆਂ। ਤੇ ਨਾਲ ਦਿਆਂ ਦੀ ਗੱਲ ਸੁਣ ਲਓ, ਨਾਲਦਿਆਂ ਦੀ ਜਿਹੜੀ ਅਵਸਥਾ ਸੀ ਉਸ ਮਹਾਂਪੁਰਸ਼ ਦੇ, ਬਾਣੀ ਦਾ ਇੱਕ ਕਥਨ ਹੈ, ਗੁਰੂ ਗ੍ਰੰਥ ਸਾਹਿਬ ਦਾ ਫਰਮਾਨ ਹੈ ਵੀ ਇਹਨਾਂ ਕੋਲ ਐਸੀ ਅਵਸਥਾ ਹੈ, ਸਾਧੋ ਇਹੋ ਤਨ ਮਿਥਿਆ ਜਾਣੋ। ਇਹ ਜਿਹੜਾ ਡੇਢ ਦੋ ਸੌ ਸਿੰਘ ਸੀ ਨਾ ਨਾਲ, ਤਨ ਨੂੰ ਮਿੱਟੀ ਸਮਝਦਾ ਸੀ, ਹਰਮੰਦਰ ਦੀ ਰਾਖੀ ਲਈ, ਅਕਾਲ ਤਖਤ ਦੀ ਰਾਖੀ ਲਈ ਨਾਲ ਸੋਭ ਰਹੇ ਸਨ। ਤੇ ਉਹ ਜਿਹੜਾ ਬਾਬਾ ਸ਼ਬੇਗ ਸਿੰਘ ਹੈ, ਪੱਤਰਕਾਰ ਕਹਿੰਦਾ ਗੱਲ ਸੁਣੋ ਜਨਰਲ ਸਾਹਿਬ, ਜਿੱਥੇ ਤੁਸੀਂ ਟ੍ਰੇਨਿੰਗ ਲਈ ਹੈ ਉੱਥੇ ਹੀ ਆ ਸੈਂਕੜੇ ਜਰਨੈਲ ਨੇ ਭਾਰਤੀਆ ਸਲਤਨਤ ਦੇ ਜਿਹੜੇ ਤੁਹਾਡੇ ਤੇ ਹਮਲਾ ਕਰਨ ਆਏ ਨੇ। ਸੰਤਾਂ ਦੇ ਵੱਲ ਇਕੱਲੇ ਜਰਨੈਲ ਹੋ ਤੇ ਮੁੱਠੀ ਭਰ ਫੌਜਾਂ ਨੇ, ਤੇ ਦੂਜੇ ਬੰਨੇ ਸੈਂਕੜੇ ਜਰਨੈਲ ਤੇ ਲੱਖਾਂ ਫੌਜਾਂ, ਮੁਕਾਬਲਾ ਕਿਵੇਂ ਕਰੋਗੇ? ਇੰਨਾ ਮਾਣ ਸੀ ਉਸ ਨੂੰ ਬਾਬਾ ਜਰਨੈਲ ਸਿੰਘ ਤੇ, ਏਡਾ ਵੱਡਾ ਆਫੀਸਰ, ਏਡਾ ਐਜੂਕੇਟਡ ਬੰਦਾ, ਜੇ ਬਾਬਾ ਜਰਨੈਲ ਸਿੰਘ ਦੇ ਪੱਲੇ ਕੱਖ ਨਹੀਂ ਸੀ ਤੇ ਬਾਬੇ ਅੱਗੇ ਝੁਕ ਨਾ ਗਿਆ ਹੁੰਦਾ ਉਹ। ਉਹ ਕਹਿੰਦਾ ਇੱਕ ਇੱਕ ਫਰਕ ਹੈ, ਸ਼ਬੇਗ ਸਿੰਘ ਜੀ ਕਹਿੰਦੇ ਇੱਕ ਫਰਕ ਹੈ ਵੀ ਭਾਰਤ ਵਰਸ਼ ਦੀਆਂ ਫੌਜਾਂ ਨੂੰ ਮਾਣ ਹੈ ਹਥਿਆਰਾਂ ਤੇ, ਟ੍ਰੇਨਿੰਗ ਵੀ ਉੱਥੇ ਲਈ ਹੈ ਜਿੱਥੇ ਮੈਂ ਲਈ ਹੈ, ਪਰ ਗੁਰੂ ਗੋਬਿੰਦ ਸਿੰਘ ਜੀ ਦੀਆਂ ਬਖਸ਼ਿਸ਼ਾਂ ਦੇ ਰੂਪ ਵਿੱਚ ਮੇਰੇ ਨਾਲ ਬਾਬਾ ਜਰਨੈਲ ਸਿੰਘ ਹੈ, ਜਿਹੜਾ ਇਹਨਾਂ ਜਰਨੈਲਾਂ ਦੇ ਨਾਲ ਹੈ ਨਹੀਂ ਹੈ।
ਤੇ ਜਿਨ੍ਹਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਹੋਵੇ ਉਹਨਾਂ ਨੂੰ ਡਰ ਨਹੀਂ ਰਹਿੰਦਾ। ਆ ਬਾਪੂ ਜਗੀਰ ਸਿੰਘ, ਬਾਪੂ ਜਗੀਰ ਸਿੰਘ ਨੂੰ ਸਿੰਘਾਂ ਨੇ ਆਖਿਆ, ਬਾਬਾ ਜੀ ਔਖਾ ਸਮਾਂ ਆ ਗਿਆ, ਸ਼ਹੀਦੀ ਸ਼ਹੀਦੀ ਪਾਉਣੀ ਪੈਣੀ ਹੈ। ਤੇ ਖੇੜੇ ਵਿੱਚ ਆ ਕੇ ਕਹਿੰਦੇ ਵੀ ਸ਼ਹੀਦੀ ਪਾਉਣ ਤੋਂ ਪਹਿਲਾਂ ਇੱਕ ਮੰਗ ਹੈ ਮੇਰੀ। ਉਹ ਕਹਿੰਦੇ ਜੀ ਦੱਸੋ, ਹੁਕਮ ਕਰੋ। ਬਾਪੂ ਜਗੀਰ ਸਿੰਘ ਸੰਤਾਂ ਦੇ ਭਾਈ ਕਹਿੰਦੇ ਇੱਕ ਨਵਾਂ ਚੋਲਾ ਚਾਹੀਦਾ ਹੈ। ਸਮਾਂ ਵੈਰਾਗ ਦਾ ਹੈ, ਪਰ ਇਹ ਕੰਡਿਆਂ ਦੀਆਂ ਸੇਜਾਂ ਤੇ ਸੌਣ ਵਾਲੇ ਨੇ, ਮਾਮੂਲੀ ਸਾਡੇ ਵਰਗੇ ਮਾਮੂਲੀ ਲੋਕ ਨਹੀਂ। ਇਹ ਕੰਡਿਆਂ ਦੀਆਂ ਸੇਜਾਂ ਤੇ ਖੁਦਾ ਨੂੰ ਤਾਨਾ ਦੇਣ ਦੀ ਜਗ੍ਹਾ ਮਿੱਤਰ ਪਿਆਰਾ ਕਹਿਣ ਵਾਲੇ ਨੇ, ਭਾਣੇ ਵਿੱਚ ਰਹਿਣ ਵਾਲੇ ਨੇ। ਉਹ ਬਾਬਾ ਤੈਨੂੰ ਨਵੇਂ ਚੋਲੇ ਦੀ ਪਈ ਐ, ਟੈਂਕਾਂ ਤੋਪਾਂ ਦੇ ਗੋਲੇ ਵੱਜਣੇ ਨੇ, ਚੀਥੜੇ ਉੱਡ ਜਾਣੇ ਨੇ। ਤੇ ਬਾਪੂ ਜਗੀਰ ਸਿੰਘ ਕਹਿੰਦਾ, ਸਿੰਘੋ ਮੌਤ ਨੂੰ ਮੇਰੇ ਭਾਈ ਨੇ ਬਾਬਾ ਜਰਨੈਲ ਸਿੰਘ ਨੇ ਅੱਜ ਵਿਆਹੁਣਾ ਏ, ਤੇ ਮੇਰੇ ਮਨ ਵਿੱਚ ਚਾਅ ਹੈ ਵੀ ਜਦੋਂ ਵਿਆਹ ਭਾਈ ਦਾ ਤੇ ਮੈਂ ਸਰਬਾਲਾ ਬਣਾ ਤੇ ਸਰਬਾਲੇ ਨੂੰ ਕੱਪੜੇ ਨਵੇਂ ਤੇ ਟੌਰ ਪੂਰਾ ਚਾਹੀਦਾ ਹੈ। ਇਹ ਹੈ ਉਹਨਾਂ ਦੀਆਂ ਗੱਲਾਂ। ਇਹ ਕਥਾ ਕਰਨੀ ਸੌਖੀ ਹੈ, ਸੁਣਨੀ ਵੀ ਬੜੀ ਸੌਖੀ ਹੈ, ਢਾਈ ਤਿੰਨ ਘੰਟੇ ਛੈਣੇ ਖੜਕਾ ਕੇ ਕੁਫਰ ਤੋਲਣਾ ਵੀ ਬੜਾ ਸੌਖਾ ਏ, ਪਰ ਨੰਗੀਆਂ ਤੇਗਾਂ ਦੇ ਉੱਤੇ ਨੱਚਦਿਆਂ ਹੋਇਆਂ ਮੌਤ ਨੂੰ ਵਿਆਹੁਣ ਦੀਆਂ ਗੱਲਾਂ ਕਰਨੀਆਂ ਇਹ ਉਹਨਾਂ ਦੇ ਹਿੱਸੇ ਨੇ ਜਿਨ੍ਹਾਂ ਦਾ ਦਿਨ ਮਨਾਉਂਦੇ ਆ। ਇਹ ਅਵਸਥਾ ਸੀ ਉਹਨਾਂ ਮਹਾਂਪੁਰਸ਼ਾਂ ਦੀ। ਸਾਧੋ ਇਹੋ ਤਨ ਮਿੱਥਿਆ ਜਾਨੋ ਮਿੱਥਿਆ ਸਮਝ ਲਿਆ ਸਰੀਰ, ਆਪਾ ਵਾਰਨ ਲਈ ਤਿਆਰ ਨੇ ਐਸੇ ਮਹਾਂਪੁਰਸ਼। ਬਾਬਾ ਜਰਨੈਲ ਸਿੰਘ ਨੇ ਇੱਕ ਬਚਨ ਕੀਤਾ ਸੀ, ਕਹਿੰਦੇ ਸਾਡਾ ਇਤਿਹਾਸ ਚਰਖੜੀਆਂ ਤੇ ਚੜਨ ਵਾਲਿਆਂ ਦਾ ਹੈ, ਅਸੀਂ ਉਹ ਆ। ਪੱਤਰਕਾਰ ਕਹਿੰਦਾ ਫੌਜਾਂ ਤੋਂ ਡਰ ਨਹੀਂ ਲੱਗਦਾ, ਕਹਿੰਦਾ ਅਸੀਂ ਉਹ ਆ ਜਿਹੜੇ ਚਰਖੜੀਆਂ ਤੇ ਚੜੇ ਨੇ, ਅਸੀਂ ਉਹ ਆ ਜਿਨ੍ਹਾਂ ਨੇ ਤੱਤੀਆਂ ਤਵੀਆਂ ਤੇ ਬਹਿ ਕੇ ਸੀ ਨਹੀਂ ਕੀਤੀ, ਅਸੀਂ ਉਹਦੇ ਲਾਲ ਆ ਸੀਸ ਦਿਆ ਪਰ ਸੀ ਨਾ ਉਚਰੀ। ਹੋਇਆ ਮੁੱਠੀ ਪਰ ਫੌਜਾਂ ਲੈ ਕੇ ਤੱਤੀ ਤਵੀ ਤੇ ਬਹਿਣ ਵਾਲੇ, ਲੱਖਾਂ ਦੇ ਨਾਲ ਚਮਕੌਰ ਦੀ ਗੜ੍ਹੀ 'ਚ ਟਕਰਾਉਣ ਵਾਲਿਆਂ ਨੂੰ ਡਰਾਉਂਦੇ ਹੋ। ਉਹਦੇ ਬਚਨਾਂ ਦੇ ਵਿੱਚ ਐਸੀ ਬਰਕਤ ਸੀ, ਵਾਕਿਆ ਹੀ ਜੇ ਕੋਈ ਇਹ ਬਚਨ ਕਹਿ ਦਵੇ, ਦਾਅਵਾ ਕਰੇ ਵੀ ਸੰਤ ਨੇ ਗੱਪਾਂ ਵੱਢੀਆਂ ਨੇ, ਉਹਦੇ ਬਚਨਾਂ ਦੀ ਤਾਕਤ, ਤਕਰੀਰ ਦੀ ਤਾਕਤ ਤੇ ਛੱਡੋ। ਅੱਜ ਉਹ ਸਰੀਰ ਕਰਕੇ ਭਾਵੇਂ ਨਹੀਂ ਹੈ, ਦਸਤਾਰ ਉਹਦੀ ਬਾਬਾ ਹਰਨਾਮ ਸਿੰਘ ਦੇ ਸਿਰ ਤੇ ਹੈ, ਪਰ ਉਹਦੀ ਤਕਰੀਰ ਜਿਹੜੀ ਕੈਸਟਾਂ ਵਿੱਚ ਹੈ ਅੱਜ ਵੀ ਦੁਸ਼ਮਣਾਂ ਦੇ ਕੰਨੀ ਪੈ ਜਾਵੇ ਤੇ ਭਾਜੜਾਂ ਪੈ ਜਾਂਦੀਆਂ ਨੇ, ਐਸਾ ਬਾਹੂਬਲੀ ਹੋਇਆ ਹੈ ਉਹ।
ਐਸੀਆਂ ਬਰਕਤਾਂ ਦਾ ਮਾਲਕ ਹੋਇਆ ਹੈ ਉਹ। ਤੇ ਅੱਜ ਦੇ ਸਮੇਂ ਵਿੱਚ ਚੱਲ ਕੀ ਰਿਹਾ ਹੈ? ਦਮਦਮੀ ਟਕਸਾਲ ਨੂੰ, ਪੰਥ ਨੂੰ ਖਤਮ ਕਰਨ ਦੇ ਲਈ ਟਕੇ ਟਕੇ ਤੇ ਵਿਕਣ ਵਾਲੇ ਸਟੇਜਾਂ ਤੇ ਬਹਿ ਕੇ ਅੱਜ ਦਾਅਵਾ ਪਏ ਕਰਦੇ ਨੇ ਵੀ ਟਕਸਾਲ ਦੀ ਦੇਣ ਕੀ ਹੈ ਪੰਥ ਨੂੰ। ਤੇ ਨਾਮ ਹੀ ਲੈ ਦਵਾਂ, ਦਾਅਵਾ ਕਰਨ ਵਾਲੇ ਆ ਉਹ ਆ ਵੀਹ ਬਾਈ ਸਾਲ ਹੋਏ ਨੇ ਉਹ ਕਾਲਜ ਜੇ ਖੋਲੇ ਨੇ ਉਹਨਾਂ ਨੇ। ਆ ਕਾਲਜ ਜੇ ਖੋਲ ਕੇ ਤੇ ਦਸ ਵੀਹ ਲੈਕਚਰ ਯਾਦ ਕਰਾਉਂਦੇ ਨੇ ਤੇ ਨਾਲ ਆਂਦੇ ਜੀ ਇਹ ਪ੍ਰੋਫੈਸਰ ਬਣ ਗਏ ਤੇ ਫੇਲ ਅੱਠਵੀਂ ਨੇ ਸਾਰੇ। ਵਿਚਾਰ ਦੀ ਗੱਲ ਕਰੋ ਤੇ ਬਹਿਣ ਜੋਗੇ ਹੈ ਨਹੀਂ। ਤੇ ਜਦੋਂ ਖਾਲਸੇ ਦੀ ਸ਼ਾਨ ਦੇ ਖਿਲਾਫ, ਗੁਰੂ ਦੇ ਖਿਲਾਫ ਬੋਲਦੇ ਨੇ, ਬਾਣੀ ਬਾਣੇ ਦੇ ਖਿਲਾਫ ਬੋਲਦੇ ਨੇ, ਗੁਰ ਇਤਿਹਾਸ ਦਸਮ ਬਾਣੀ ਭੱਟਾਂ ਦੀ ਬਾਣੀ ਤੇ ਤਰਕ ਕਰਦੇ ਨੇ, ਖਾਲਸਾ ਕਹਿੰਦਾ ਵਿਚਾਰ ਕਰੋ, ਵਿਚਾਰ ਕਰਦੇ ਨਹੀਂ। ਫਿਰ ਖਾਲਸਾ ਤਕਰਾਰ ਕਰਦਾ ਹੈ ਤੇ ਸਰਕਾਰਾਂ ਅੱਗੇ ਤਰਲੇ ਲੈਂਦੇ ਨੇ, ਸਿਕਿਉਰਿਟੀ ਚਾਹੀਦੀ ਹੈ। ਪ੍ਰਚਾਰ ਸੱਚ ਦਾ ਤੇ ਸਰਕਾਰੀ ਰਫਲਾਂ ਦੇ ਸਾਏ ਹੇਠ ਕਰਨਾ ਹੈ। ਮੈਂ ਪਹਿਲੀ ਵਾਰੀ ਵੇਖਿਆ ਹੈ ਵੀ ਬਾਬਾ ਜਰਨੈਲ ਸਿਆਂ, ਸੁਣਿਆ ਸੀ ਤੂੰ ਸੱਚ ਬੋਲਦਾ, ਤੇਰਾ ਤੇਰਾ ਮੁਕਾਬਲਾ ਕੀਤਾ ਇਹਨਾਂ ਨੇ, ਤੇਰੇ ਸਾਹਮਣੇ ਸਰਕਾਰਾਂ ਖਲੋ ਗਈਆਂ, ਤੂੰ ਇੱਕ ਡਾਕੇ ਲੜਿਆ ਹੈ, ਤੂੰ ਸੱਚਾ ਸੀ, ਤੈਨੂੰ ਤੇ ਸਰਕਾਰੀ ਗਨਮੈਨ ਦਿੱਤੇ ਨਾ ਇਹਨਾਂ, ਤੈਨੂੰ ਸ਼ਹੀਦ ਕੀਤਾ ਹੈ। ਤੇ ਪਹਿਲੀ ਵਾਰ ਦੁਨੀਆ ਤੇ ਵੇਖਿਆ ਵੀ ਅਸੀਂ ਸੱਚ ਬੋਲਦੇ ਹਾਂ ਤੇ ਸੱਚ ਬੋਲਣ ਲਈ ਬਾਬਾ ਜੀ ਸਰਕਾਰੀ ਰਫਲਾਂ ਚਾਹੀਦੀਆਂ ਨੇ, ਉੱਦਾਂ ਨਹੀਂ ਬੋਲਿਆ ਜਾਂਦਾ। ਮੈਂ ਤੈਨੂੰ ਦੱਸਾਂ, ਸੱਚ ਬੋਲਣ ਵਾਲਿਆਂ ਨੂੰ ਦਬਾਉਣ ਲਈ ਸਰਕਾਰੀ ਰਫਲਾਂ ਵਰਤੀਆਂ ਜਾਂਦੀਆਂ ਨੇ, ਬੋਲਣ ਲਈ ਨਹੀਂ। ਸੱਚ ਬੋਲਣ ਵਾਲਿਆਂ ਨੂੰ ਦਬਾਉਣ ਲਈ ਟੈਂਕ ਆਉਂਦੇ ਨੇ, ਤੋਪਾਂ ਆਉਂਦੀਆਂ ਨੇ, ਕਮਾਂਡੋ ਆਉਂਦੇ ਨੇ। ਪਹਿਲੀ ਵਾਰ ਵੇਖਿਆ ਵੀ ਝੂਠ ਬੋਲਣ ਵਾਲਿਆਂ ਨੂੰ ਕਮਾਂਡੋ ਦਿੱਤੇ ਗਏ ਨੇ, ਸੱਚ ਦੇ ਉਲਟ ਬੋਲਣ ਵਾਲਿਆਂ ਨੂੰ ਕਮਾਂਡੋ ਅੱਗੇ ਮਿਲਦੇ ਰਹੇ ਨੇ। ਦਾਅਵਾ ਸੱਚ ਦਾ ਹੋ ਰਿਹਾ ਹੈ, ਵੱਢਣੀਆਂ ਗੱਪਾਂ ਨੇ। ਔਰ ਹੈਰਾਨੀ ਇਸ ਗੱਲ ਦੀ ਹੈ, ਜਿਹੜੇ ਪਿਓ ਗੁਰੂ ਗੋਬਿੰਦ ਦਾ ਦਿੱਤਾ ਖਾਂਦੇ ਨੇ, ਉਹਦੀ ਗੋਦ ਵਿੱਚ ਬਹਿ ਕੇ ਉਹਦੀ ਦਾੜ੍ਹੀ ਨੂੰ ਹੱਥ ਪਾਉਂਦੇ ਨੇ, ਉਹਦੀ ਬਾਣੀ ਨੂੰ, ਉਹਦੇ ਬਾਣੇ ਨੂੰ, ਉਹਦੀ ਖੰਡੇ ਦੀ ਪੌਲ ਤੇ ਤਰਕ ਕਰਦੇ ਨੇ। ਤੇ ਜਦੋਂ ਫਿਰ ਖਾਲਸਾ ਜਾਗਦਾ ਹੈ, ਕਹਿੰਦੇ ਨੇ ਵਿਚਾਰ ਨਾ ਕਰ ਲਈਏ, ਤਕਰਾਰ ਕਿਉਂ ਕਰਦੇ ਹੋ? ਕਿਸੇ ਦੇ ਪਿਓ ਦੇ ਦਾੜੇ ਨੂੰ ਹੱਥ ਪਾਉਂਗੇ ਤੇ ਉਹ ਵਿਚਾਰ ਕਰੇਗਾ। ਗੁਰੂ ਗ੍ਰੰਥ ਸਾਹਿਬ ਕਹਿੰਦੇ, ਮੈਂ ਥੋੜੀ ਕਹਿਣਾ, ਕਹਿੰਦੇ ਮੂਰਖ ਗੰਢ ਪਵੈ ਮੂੰਹ ਮਾਰ। ਇਹ 'ਚ ਕੋਈ ਦੋ ਰਾਏ ਨਹੀਂ ਹੈ। ਕੱਲ ਨੂੰ ਮੇਰੇ ਵਰਗਾ ਸਟੇਜ ਤੇ ਬਹਿ ਕੇ ਬਾਣੀ ਬਾਣੇ ਦੇ ਖਿਲਾਫ ਬੋਲੇਗਾ ਤੇ ਤਿਆਰੀ ਰੱਖੇ, ਡਾਂਗਾਂ ਵੱਜਣੀਆਂ ਹੀ ਵੱਜਣੀਆਂ ਨੇ। ਇਹ ਖਾਲਸੇ ਦਾ ਸਿਧਾਂਤ ਰਿਹਾ ਹੈ, ਜਿਹੜਾ ਗੁਰੂ ਪਾਤਸ਼ਾਹ ਦੀ ਸ਼ਾਨ ਵਿੱਚ ਬੋਲੇਗਾ, ਖਾਲਸਾ ਅਕਾਲ ਤਖਤ ਲਈ, ਗੁਰ ਮਰਿਆਦਾ, ਗੁਰ ਸਿਧਾਂਤ ਲਈ ਡਾਂਗ ਚੁੱਕਦਾ ਰਿਹਾ ਹੈ। ਕਿਤੇ ਅੱਜ ਦੀਆਂ ਗੱਲਾਂ ਨੇ, ਤਿੰਨ ਸੌ ਸਾਲ ਇਹੀ ਕੋਈ ਤੇ ਚੱਲਦਾ ਰਿਹਾ ਹੈ। ਯਾਦ ਰੱਖ ਇਸ ਗੱਲ ਨੂੰ, ਟਕਸਾਲ ਨੂੰ, ਪੰਥ ਨੂੰ ਖਤਮ ਕਰਨ ਵਾਲੇ ਦੁਨੀਆ ਤੋਂ ਕਈ ਚਲੇ ਗਏ। ਟਕਸਾਲ ਦੀ ਦੇਣ ਕੀ ਹੈ ਤੇ ਤੁਹਾਡੇ ਕਾਲਜਾਂ ਦੀ ਦੇਣ ਕੀ ਹੈ? ਬਾਈ ਸਾਲਾਂ ਦਾ ਤੁਹਾਡਾ ਪੁਲੰਦਾ ਹੈ, ਬਾਈ ਸਾਲਾਂ ਦਾ ਤੁਹਾਡਾ ਕੱਚਾ ਪਿੱਲਾ ਜਿਹਾ ਇਤਿਹਾਸ ਹੈ। ਕੱਲ ਤੁਸੀਂ ਕਾਲਜਾਂ 'ਚ ਪੜ੍ਹੇ ਹੋ, ਨਾ ਕੌਮ ਲਈ ਕੰਡਾ ਖਾਧਾ, ਨਾ ਕੌਮ ਲਈ ਸ਼ਹੀਦੀ ਦਿੱਤੀ। ਆਹ ਤੈਨੂੰ ਦੱਸਾਂ ਟਕਸਾਲ ਦੀ ਕੀ ਦੇਣ ਹੈ ਪੰਥ ਵਿੱਚ। ਇਤਿਹਾਸ ਬੋਲਦੇ ਨੇ, ਇਹ ਨਿਰੀਆਂ ਸਟੇਜ ਦੀਆਂ ਗੱਲਾਂ ਨਹੀਂ, ਅਖਬਾਰਾਂ ਬੋਲਦੀਆਂ ਨੇ, ਬੜੇ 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 ਚੈਨਲ ਬੋਲਦੇ ਨੇ। ਟਕਸਾਲ ਕਦੇ ਮਿਟ ਨਹੀਂ ਸਕਦੀ, ਇਹ ਪੰਥ ਮਿਟ ਨਹੀਂ ਸਕਦਾ, ਕਿਉਂਕਿ ਇਹਨੂੰ ਮਿਟਾ ਵੀ ਦਓਗੇ, ਸਿਰ ਲਾਹ ਵੀ ਦਓਗੇ, ਇਹਦੇ ਕੋਲ ਬਾਬਾ ਦੀਪ ਸਿੰਘ ਹੈ ਜਿਹੜਾ ਫਿਰ ਸਿਰ ਤਲੀ ਤੇ ਰੱਖ ਕੇ ਲੱਖਾਂ ਦੇ ਸਿਰ ਲਾਹ ਦਿੰਦਾ ਹੈ। ਇਹਦੋਂ ਬਾਅਦ ਕੀ ਕਰ ਲਵੇਗੀ ਸਰਕਾਰ? ਸਿਰ ਹੀ ਲਾਵੇਗੀ, ਇਹ ਫਿਰ ਸਿਰ ਟਿਕਾ ਲੈਂਦੇ ਨੇ। ਇਹਦੇ ਕੋਲ ਬਾਬਾ ਜਰਨੈਲ ਸਿੰਘ, ਬਾਬਾ ਮਨੀ ਸਿੰਘ, ਇਹਦੇ ਕੋਲ ਬਾਬਾ ਗੁਰਬਖਸ਼ ਸਿੰਘ ਵਰਗੇ ਸਿਰ ਲੱਤ ਸੂਰਮੇ ਨੇ, ਤੇ ਤੁਹਾਡੇ ਕੋਲ ਕਾਲਜ ਵਾਲਿਓ ਜੂਆਂ ਨੇ। ਤੁਸੀਂ ਵਿਖਾ ਦਿਓ ਕੌਮ ਲਈ ਕਿਸੇ ਨੇ ਸ਼ਹਾਦਤ ਦਿੱਤੀ ਹੋਵੇ। ਇਹਦੇ ਕੋਲ ਬ੍ਰਹਮ ਵਿੱਦਿਆ ਦੇ ਵਿਦਵਾਨ ਪੁਰਸ਼, ਬ੍ਰਹਮ ਗਿਆਨੀ ਮਹਾਪੁਰਸ਼, ਵਿੱਦਿਆ ਦੇ ਮਾਰਦੰਡ, ਅਰਬੀ, ਫਾਰਸੀ, ਸੰਸਕ੍ਰਿਤ, ਉਰਦੂ, ਪੰਜਾਬੀ, ਗੁਰਮੁਖੀ, ਸੰਸਕ੍ਰਿਤੀ, ਹਿੰਦੀ ਦੇ ਵਿਦਵਾਨ ਬ੍ਰਹਮ ਗਿਆਨੀ ਬਾਬਾ ਸੁੰਦਰ ਸਿੰਘ ਨੇ। ਇਹਦੇ ਕੋਲ ਬਾਬਾ ਗੁਰਬਚਨ ਸਿੰਘ ਨੇ। ਤੇ ਤੁਹਾਡੇ ਕੋਲ ਕੀ ਹੈ? ਪੰਜਾਬੀ ਤੇ ਚੰਗੀ ਤਰ੍ਹਾਂ ਆਉਂਦੀ ਨਹੀਂ, ਵਿਚਾਰ ਤੁਸੀਂ ਕੀ ਕਰਨੀ ਹੈ? ਵੀਹਾਂ ਲੈਕਚਰਾਂ ਵਾਲੇ ਗਿਆਨੀ ਨਹੀਂ ਬਣ ਜਾਂਦੇ, ਛੇ ਛੇ ਸੱਤ ਸੱਤ ਕਮਾਂਡੋ ਨਾਲ ਰੱਖਣ ਵਾਲੇ ਪ੍ਰਚਾਰਕ ਨਹੀਂ ਬਣ ਜਾਂਦੇ। ਝੂਠ ਦੇ ਪੁਲੰਦੇ ਨੇ, ਜਿੰਨੇ ਮਰਜ਼ੀ ਖੋਲੀ ਜਾਓ ਸਟੇਜਾਂ ਤੇ। ਸੱਚ ਦੇ ਨਾਲ ਨਾ ਸਰਕਾਰਾਂ ਰਹੀਆਂ, ਸੱਚ ਦਾ ਤਖਤ ਢਹਿੰਦਾ ਏ, ਸੱਚ ਦਾ ਆਨੰਦਾਂ ਦਾ ਪੁਰੀ ਦਾ ਤਖਤ ਢਹਿੰਦਾ ਏ, ਸੱਚ ਦਾ ਅਕਾਲ ਤਖਤ ਢਹਿੰਦਾ ਏ। ਕਦੀ ਨਹੀਂ ਵੇਖਿਆ ਵੀ ਸੱਚ ਦੇ ਤਖਤ ਨੂੰ ਸਿਕਿਉਰਿਟੀ ਮਿਲੀ ਹੋਵੇ। ਅੱਜ ਕੱਲ੍ਹ ਹੀ ਸਰਕਾਰਾਂ ਦਿੰਦੀਆਂ ਨੇ ਇਹਨਾਂ ਨੂੰ, ਇਹ ਮੁੱਕ ਨਹੀਂ ਸਕਦੇ। ਇਹਨਾਂ ਕੋਲ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਬਾਬਾ ਹਰਨਾਮ ਸਿੰਘ ਜੀ ਮੌਜੂਦਾ ਮੁਖੀ ਚਾਣਕਿਆ ਨੀਤੀ ਦੇ ਮਾਹਰ ਮਹਾਂਪੁਰਸ਼ ਨੇ, ਜਿਹੜੇ ਜਿਹੜੇ ਆਪਣੀਆਂ ਬਰਕਤਾਂ ਨਾਲ ਕਦੇ ਕੌਮ ਦੇ ਸ਼ਹੀਦਾਂ ਨੂੰ ਅੱਤਵਾਦੀ ਕਿਹਾ ਸੀ ਭਾਰਤ ਵਰਸ਼ ਦੀ ਸਰਕਾਰ ਨੇ, ਐਸੇ ਚਾਣਕਿਆ ਨੀਤੀ ਦੇ ਮਾਹਰ ਨੇ ਮਹਾਂਪੁਰਸ਼, ਉਸੇ ਭਾਰਤ ਵਰਸ਼ ਦੀ ਹਿੱਕ ਉੱਤੇ ਸ਼ਹੀਦੀ ਯਾਦਗਾਰ ਬਣਾ ਕੇ ਨੀਤੀ ਦੇ ਨਾਲ ਜੇ ਦੀਵਾ ਬਾਲਿਆ ਹੈ ਤੇ ਬਾਬਾ ਹਰਨਾਮ ਸਿੰਘ ਨੇ ਬਾਲਿਆ ਹੈ। ਕਾਕਾ ਜੀ, ਤੁਹਾਡੀ ਉਮਰ ਛੋਟੀ ਹੈ, ਟਕਸਾਲ ਦੀ ਜੜ ਬੋਹੜ ਨਾਲੋਂ ਵੀ ਡੂੰਘੀ ਹੈ, ਪੁੱਟੀ ਨਹੀਂ ਜੇ ਜਾਣੀ। ਉਹ ਇਹਨੂੰ ਟੈਂਕਾਂ ਨਾਲ ਪੁੱਟਿਆ ਨਹੀਂ ਜਾ ਸਕਿਆ, ਇਹਨੂੰ ਇੰਦਰਾ ਨਹੀਂ ਪੁੱਟ ਸਕੀ, ਭਾਰਤ ਵਰਸ਼ ਦੀ ਦੁਨੀਆ ਵਿੱਚ ਤੀਜੇ ਨੰਬਰ ਦੀ ਆਰਮੀ ਨਹੀਂ ਪੁੱਟ ਸਕੀ, ਤੇ ਆਪਾਂ ਪੁੱਟਾਂਗੇ ਜਿਹੜੇ ਗੋਲੀ ਦਾ ਖੜਾਕ ਸੁਣ ਕੇ ਤੇ ਕੁੰਡੇ ਖੜਕਾਉਂਦੇ ਹੁੰਦੇ ਲੋਕਾਂ ਦੇ, ਓਹ ਹੋ ਜੀ ਖੋਲਿਓ ਕੁੰਡਾ, ਸਿਰ ਲੈ ਚੱਲੇ ਜੇ। ਉਦਾਂ ਪੰਥ ਦੇ ਆਗੂਆਂ ਤੇ ਕੁੰਡਾ ਪਹਿਲਾਂ ਖੜਕਦਾ ਸਭ ਤੋਂ। ਇੰਨਾ ਟਕਸਾਲ ਮਕਾਉਣੀ ਹੈ। ਇਹ ਮੈਂ ਪੁੱਛ ਲਿਆ ਇੱਕ ਦਿਨ ਵੀ ਤੁਹਾਡੀ ਕੁਰਬਾਨੀ ਹੈਗੀ ਕੋਈ? ਵਿਚਾਰ ਕਰ ਲੈਣੇ, ਥੋੜੀ ਵੀ ਸਟੇਜ ਤੇ ਗੱਲ ਕਰਕੇ ਚਲੇ ਗਏ ਆ, ਕੋਈ ਦੱਸੋ, ਕੋਈ ਸਬੂਤ ਦਿਓ ਪੰਥ ਲਈ ਕੀਤਾ ਕੀ ਹੈ ਅੱਗ ਲਾਉਣ ਤੋਂ ਸਿਵਾ ਪੰਥ ਦੇ ਵਿੱਚ। ਮੈਂ ਪੁੱਛਿਆ ਕੁਰਬਾਨੀ ਤੁਹਾਡੀ ਕੋਈ ਬਾਬਾ ਜੀ ਆ ਕਾਲਜਾਂ ਕੂਲਜਾਂ ਵਾਲਿਆਂ ਦੀ?
ਉਹ ਕਹਿੰਦੇ ਤੁਹਾਡੀਆਂ ਟਕਸਾਲਾਂ ਸੰਪਰਦਾਵਾਂ ਨਾਲੋਂ ਵੱਡੀ ਹੈ। ਮੈਂ ਕਿਹਾ ਕਿਹੜੀ ਹੈ? ਕਹਿੰਦੇ ਕੀ ਹੋਇਆ, ਤੁਸੀਂ ਬੰਦ-ਬੰਦ ਕਟਵਾਏ ਨੇ, ਅਸੀਂ ਵੀ ਚੰਡੀਗੜ੍ਹ ਜਾ ਕੇ ਸਰਿੰਜਾਂ ਨਾਲ ਲਹੂ ਕੱਢ ਕੇ ਦਿੱਤਾ ਹੈ, ਤੇ ਲਹੂ ਕੱਢ ਕੇ ਕੌਲੀ 'ਚ ਪਾ ਕੇ ਸਰਕਾਰ ਨੂੰ ਦੇ ਦਿੱਤਾ ਵੀ ਜੇ ਸਾਡੇ ਹੱਕਾਂ ਦੀ ਰਾਖੀ ਨਹੀਂ ਨਾ ਕਰਨੀ ਤੇ ਅਸੀਂ ਹੋਰ ਇੱਕ ਬੋਤਲ ਕੱਢ ਕੇ ਦੇ ਦੇਣੀ ਹੈ। ਹੱਦ ਹੋਈ ਪਈ ਹੈ। ਇਹ ਇਹ ਸਾਡੀ ਕੌਮ ਦੇ ਨੇ, ਇਹ ਸਾਡੇ ਵਿੱਚੋਂ ਨੇ, ਲਿਬਾਸ ਸਾਡੇ ਵਾਲੇ ਪਾਏ ਨੇ। ਪਹਿਲੀ ਵਾਰ ਸਰਿੰਜਾਂ ਨਾਲ ਲਹੂ ਕੱਢ ਕੇ, ਇਹਨਾਂ ਦੀ ਉਹ ਗੱਲ ਹੈ। ਟਕਸਾਲ ਨੇ ਲੱਖਾਂ ਕੁਰਬਾਨੀਆਂ ਦਿੱਤੀਆਂ। ਬਾਣੀ ਕਹਿੰਦੀ ਹੈ, ਆਪ ਨਾ ਦੇਹ ਚੂਰੂ ਭਰ ਪਾਣੀ ਤੇ ਨਿੰਦੇ ਜਿਹੇ ਗੰਗਾ ਨਹੀਂ। ਉਹ ਬੰਦ ਬੰਦ ਕਢਵਾਉਣ ਵਾਲੇ, ਖੋਪੜੀਆਂ ਤਲੀ ਤੇ ਰੱਖਣ ਵਾਲਿਆਂ ਦੀ ਰੀਸ ਸਰਿੰਜਾਂ ਨਾਲ ਲਹੂ ਕੱਢ ਦੇਣ ਵਾਲੇ ਕਰ ਸਕਦੇ ਨੇ। ਤੁਹਾਨੂੰ ਪਤਾ ਹੀ ਹੈ ਕਦੋਂ ਸਰਿੰਜਾਂ ਨਾਲ ਲਹੂ ਦਿੱਤਾ ਸੀ। ਨਾ ਕੰਡਾ ਖਾਧਾ ਕੌਮ ਲਈ, ਨਾ ਸਿਰ ਦਿੱਤੇ ਕੌਮ ਲਈ, ਨਾ ਇੱਕ ਕੁਰਬਾਨੀ ਹੈ ਭਾਰਤ ਵਰਸ਼ ਵਿੱਚ ਕੌਮ ਲਈ ਇਹਨਾਂ ਦੀ। ਪੰਥ ਦੇ ਆਗੂ ਬਣੇ ਫਿਰਦੇ ਨੇ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਦੀ ਟਕਸਾਲ ਹੈ। ਸਭ ਸੰਪਰਦਾਵਾਂ ਨੇ ਇਹ ਕਹਿ ਦਿੰਦੇ ਜੀ ਵੰਡ ਨਾ ਪਾਓ, ਸੰਪਰਦਾਵਾਂ ਹਟਾਓ। ਮੈਂ ਕਹਿੰਦਾ Guru Nanak is the principal, he is the owner of Sikhism. Guru Nanak ਕੁੱਲ ਕਾਇਨਾਤ ਦਾ, ਸਿੱਖ ਜਗਤ ਦਾ ਪ੍ਰਿੰਸੀਪਲ ਹੈ। ਇਹ ਸੰਪਰਦਾਵਾਂ ਵੱਖੋ ਵੱਖ ਜਮਾਤਾਂ ਨੇ, ਸੰਪਰਦਾਵਾਂ ਦੇ ਜਿਹੜੇ ਮੁਖੀ ਨੇ ਇਹ ਟੀਚਰ ਨੇ। ਦੱਸੋ ਵੰਡੀ ਕਿਵੇਂ ਹੋ ਗਈ? ਕੀ ਕਾਲਜਾਂ ਵਿੱਚ ਪ੍ਰਿੰਸੀਪਲ ਇੱਕ ਨਹੀਂ ਹੁੰਦਾ? ਕੀ ਅੱਡੋ ਅੱਡ ਸਬਜੈਕਟਾਂ ਦੀਆਂ ਕਲਾਸਾਂ ਨਹੀਂ ਹੁੰਦੀਆਂ? ਕੀ ਉੱਥੇ ਅੱਡੋ ਅੱਡ ਟੀਚਰ ਨਹੀਂ ਹੁੰਦੇ? ਇਹ ਸੰਪਰਦਾਵਾਂ ਗੁਰੂ ਪਾਤਸ਼ਾਹ ਦੀਆਂ ਚਲਾਈਆਂ ਨੇ। ਸਭ ਸੰਪਰਦਾਵਾਂ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਨੂੰ ਆਪਣਾ ਆਗੂ ਆਕਾ ਸਮਝਦੀਆਂ ਨੇ, ਔਰ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਸਥਾਪਿਤ ਕੀਤਾ ਹੈ, ਸਰਿੰਜਾਂ ਨਾਲ ਲਹੂ ਦੇਣ ਵਾਲਿਓ, ਇਹ ਚਰਖੜੀਆਂ ਨਾਲ ਚੀਥੜੇ ਉੱਡ ਗਏ। ਇਹਨਾਂ ਕੌਮਾਂ ਨੇ ਸੰਪਰਦਾਵਾਂ ਫਿਰ ਸੀ ਨਹੀਂ ਕੀਤੀ। ਤੁਸੀਂ ਕੀ ਮੁਕਾਬਲਾ ਕਰਨਾ ਹੈ ਕੱਲ੍ਹ ਦੇ ਜੰਮਿਆਂ ਨੇ ਇਹਨਾਂ ਦਾ? ਬਾਬਾ ਹਰਨਾਮ ਸਿੰਘ ਨੇ ਯਾਦਗਾਰ ਬਣਾ ਦਿੱਤੀ। ਇਹ ਕਹਿੰਦੇ ਸੀ ਸਰਕਾਰੀ ਨੇ, ਆਓ ਜਾ ਕੇ ਵੇਖੋ ਯਾਦਗਾਰ ਦੇ ਹੇਠਾਂ ਜਿਹੜੀ ਗੈਲਰੀ ਬਣ ਰਹੀ ਹੈ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦਾਂ ਦੀਆਂ, ਜਿਨ੍ਹਾਂ ਨੂੰ ਸਰਕਾਰ ਅੱਤਵਾਦੀ ਕਹਿੰਦੀ ਹੈ, ਫੋਟੋਆਂ ਲੱਗ ਰਹੀਆਂ ਨੇ। ਪਹਿਲੀ ਵਾਰ ਵੇਖਿਆ ਕੋਈ ਸਰਕਾਰੀ ਬੰਦਾ ਅੱਤਵਾਦੀਆਂ ਦੀਆਂ ਫੋਟੋਆਂ ਲਾਉਂਦਾ ਹੋਵੇ। ਪਰ ਮਹਾਪੁਰਸ਼ਾਂ ਵਿੱਚ ਇੱਕ ਬਚਨ ਵੇਖਿਆ, ਕਹਿ ਕੇ ਫਤਿਹ ਬੁਲਾਵਾਂ, ਬੜੀ ਨਿੰਦਾ ਕਰਦੇ ਨੇ ਉਹਨਾਂ ਦੀ। ਔਰ ਖਾਸ ਗੱਲ ਇਹ ਹੈ ਵੀ ਜਿਹਨਾਂ ਤੀਹ ਪੈਂਤੀ ਵਰੇ ਸੰਤਾਂ ਦਾ ਨਾਂ ਵੇਚ ਕੇ ਨਾ ਕੋਠੀਆਂ ਕਾਰਾਂ ਖਰੀਦੀਆਂ, ਉਹ ਵੀ ਨਿੰਦਾ ਕਰਦੇ ਨੇ। ਕੋਠੀਆਂ ਕਾਰਾਂ ਤੇ ਖਰੀਦ ਲਈਆਂ, ਕਦੇ ਸ਼ਹੀਦਾਂ ਦੇ ਪਰਿਵਾਰ ਨੂੰ ਚਵਾਨੀ ਨਹੀਂ ਦਿੱਤੀ। ਇੱਥੇ ਹਜ਼ਾਰਾਂ ਸ਼ਹੀਦਾਂ ਦੇ ਪਰਿਵਾਰ ਮਾਇਆ ਲੈ ਕੇ ਜਾਂਦੇ ਨੇ, ਪੁੱਛ ਲਓ, ਨਹੀਂ ਜਾਂਦੇ ਤੇ ਲਿਸਟ ਲੈ ਲਿਓ, ਪਤਾ ਲੱਗ ਜਾਵੇ ਤੁਹਾਨੂੰ। ਹਜ਼ਾਰਾਂ ਸ਼ਹੀਦ ਪਰਿਵਾਰਾਂ ਦੇ ਇੱਥੇ ਮਦਦ ਕੀਤੀ ਜਾਂਦੀ ਹੈ। ਜੇ ਕੋਈ ਜੇਲ੍ਹ ਵਿੱਚ ਹੈ ਉਹਦੇ ਕੇਸ ਦਮਦਮੀ ਟਕਸਾਲ ਲੜਦੀ ਹੈ। ਸੰਤਾਂ ਦਾ ਨਾਂ ਵੇਚਣ ਵਾਲਿਆਂ ਨਾ ਕਦੇ ਕੌਮ ਦੇ ਕਿਸੇ ਸ਼ਹੀਦ ਸਤਪੁਰਸ਼ ਦੀ ਮਦਦ ਕੀਤੀ, ਨਾ ਸੰਤਾਂ ਦੇ ਨਾਂ ਤੇ ਕੋਈ ਸਕੂਲ ਕਾਲਜ ਗੁਰੂ ਘਰ ਬਣਾਇਆ, ਨਾ ਕਿਸੇ ਸ਼ਹੀਦ ਪਰਿਵਾਰ ਦੀ ਮਦਦ, ਨਾ ਕਿਸੇ ਜੇਲ੍ਹਾਂ ਅੰਦਰ ਨਜ਼ਰਬੰਦ ਸਿੰਘ ਦਾ, ਪੰਥਕ ਸਿੰਘ ਦਾ, ਕੁਰਬਾਨੀ ਵਾਲੇ ਸਿੰਘ ਦਾ ਕੇਸ ਲੜਿਆ। ਤੇ ਜਿਹੜੇ ਮਹਾਪੁਰਸ਼ ਨੇ ਸੰਤਾਂ ਦੀ ਯਾਦ ਵਿੱਚ ਸਮੁੱਚੇ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਵਿੱਚ ਇੱਕ ਯਾਦਗਾਰ ਬਣਾਈ, ਜਿੰਨਾ ਚਿਰ ਕੁੱਲ ਕਾਇਨਾਤ ਉੱਤੇ ਹਰਮੰਦਰ ਹੈ, ਗੁਰੂ ਰਾਮਦਾਸ ਦਾ ਦਰ ਹੈ, ਉਨਾ ਚਿਰ ਸ਼ਹੀਦਾਂ ਦਾ ਨਾਮ ਰਵੇਗਾ। ਇੱਕ ਬਾਬਾ ਜਰਨੈਲ ਸਿੰਘ ਚੁਰਾਸੀ ਦੇ ਸਮੂਹ ਸ਼ਹੀਦਾਂ ਨੂੰ ਅਮਰ ਕਰਨ ਵਾਲਾ ਮਹਾਪੁਰਸ਼ ਤੇ ਉਹਨੂੰ ਸਰਕਾਰੀ ਕਹਿੰਦੇ ਨੇ, ਤੇ ਜਿਨ੍ਹਾਂ ਨੇ ਸੰਤਾਂ ਦਾ ਨਾਂ ਵੇਚ ਕੇ ਕੋਠੀਆਂ ਕਾਰਾਂ ਪਾਈਆਂ ਨੇ, ਆਹ ਪੰਥਕ ਹੁੰਦੇ ਨੇ। ਜਿਹੜੇ ਪੰਥਕ ਨੇ ਉਹਨਾਂ ਦੇ ਘਰ ਜਾ ਕੇ ਵੇਖੋ, ਧੁੰਮਾ ਪਿੰਡ ਅਜੇ ਵੀ ਕੱਚੇ ਨੇ, ਕਲਰ ਕਿਰਦਾ ਹੈ। ਜਿਨ੍ਹਾਂ ਨੂੰ ਸਰਕਾਰੀ ਕਹਿੰਦੇ ਹੋ, ਅਸਲ ਪੰਥਕ ਇਹ ਨੇ। ਤੇ ਜਿਹੜੇ ਪੰਥਕ ਨੇ ਉਹਨਾਂ ਦੀਆਂ ਚਾਰ ਚਾਰ ਮੰਜ਼ਲੀਆਂ ਕੋਠੀਆਂ ਨੇ। ਮੈਂ ਹੈਰਾਨ ਰਹਿ ਜਾਣਾ ਹੈ, ਇਹ ਕਿੱਦਾਂ ਦੇ ਪੰਥਕ ਨੇ? ਸ਼ਹੀਦਾਂ ਦਾ ਨਾਂ ਵੇਚ ਕੇ ਕਾਰਾਂ ਲੈ ਲਈਆਂ, ਸ਼ਹੀਦਾਂ ਦੇ ਪਰਿਵਾਰਾਂ ਨੂੰ ਚੁਆਨੀ ਨਹੀਂ ਜੇ ਦਿੱਤੀ। ਤੇ ਬਾਬਾ ਜਰਨੈਲ ਸਿੰਘ ਦੀ ਦਸਤਾਰ ਜਿਸ ਸਿਰ ਤੇ ਸੱਜੀ ਹੋਈ ਹੈ, ਬਾਬਾ ਹਰਨਾਮ ਸਿੰਘ ਆਪਣੇ ਫਰਜ਼ ਨਿਭਾਉਂਦਿਆਂ ਹੋਇਆਂ ਜਿੱਥੇ ਬਾਣੀ ਬਾਣੇ ਦਾ ਪ੍ਰਚਾਰ, ਚਾਰ ਪੰਜ ਸਕੂਲ ਚੱਲਦੇ ਨੇ, ਪੰਜ ਸੱਤ ਹਜ਼ਾਰ ਬੱਚਾ ਦੁਨਿਆਵੀ ਵਿੱਦਿਆ ਲੈਂਦਾ ਹੈ। ਪ੍ਰੋਫੈਸ਼ਨਲ ਕਾਲਜ ਆਫ ਗੁਰਮਤਿ ਵਿੱਚ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਧਾਰਮਿਕ ਵਿੱਦਿਆ ਦਿੱਤੀ ਜਾਂਦੀ ਹੈ। ਤਿੰਨ ਸੌ ਬੱਚਾ ਮਹਿਤਾ ਚੌਂਕ ਕਥਾ ਕੀਰਤਨ ਸਿੱਖਦਾ ਹੈ। ਪੱਚੀ ਸਥਾਨ ਨੇ ਟਕਸਾਲ ਦੇ, ਪੱਚੀਆਂ ਤੇ ਹੀ ਹਰ ਐਤਵਾਰ ਅੰਮ੍ਰਿਤ ਸੰਚਾਰ ਹੁੰਦਾ ਹੈ ਔਰ ਹਰ ਇੱਕ ਸਥਾਨ ਤੇ ਗੁਰਬਾਣੀ ਦੀ ਸੰਥਿਆ ਦਿੱਤੀ ਜਾਂਦੀ ਹੈ। ਜੇ ਇਦਾਂ ਦਾ ਹੋਰ ਸਰਕਾਰੀ ਸਾਧ ਲੱਭਦਾ ਤੇ ਤਗੜੇ ਹੋ ਕੇ ਲੱਭ ਲਓ, ਇਹ ਚੰਗੇ ਨੇ, ਇਹ ਪੰਥ ਲਈ ਚੰਗੇ ਨੇ। ਜਿਹੜੇ ਸ਼ਹੀਦਾਂ ਦੇ ਨਾਂ ਤੇ ਮਾਇਆ ਲੈ ਕੇ, ਜਹਾਜ਼ਾਂ ਦੀਆਂ ਟਿਕਟਾਂ ਲੈ ਕੇ, ਕਿਰਪਾਨਾਂ ਟੈਚੀਆਂ 'ਚ ਪਾ ਕੇ ਸਾਡੇ ਵਾਂਗੂ ਉੱਡੇ ਫਿਰਦੇ ਨੇ, ਰੱਬ ਦਾ ਵਾਸਤਾ ਜੇ ਇਹੋ ਜਿਹੇ ਪੰਥੀਆਂ ਦਾ ਖਹਿੜਾ ਨਾ ਛੱਡਿਆ ਤੇ ਜਿੰਨੇ ਕੁ ਰਹਿ ਗਏ ਉਹ ਵੀ ਨਹੀਂ ਜੇ ਲੱਭਣੇ। ਮੈਨੂੰ ਹੈਰਾਨੀ ਹੈ ਇਸ ਗੱਲ ਦੀ, ਕਾਰਜ ਕਰਨ ਵਾਲੇ ਗਦਾਰ ਹੋ ਗਏ ਤੇ ਜਿਨ੍ਹਾਂ ਚੂਲੀ ਨਹੀਂ ਪਿਆਈ ਉਹ ਪੰਥਕ ਹੋ ਗਏ। ਤੇ ਨਿੰਦੇ ਜਿਹੇ ਗੰਗਾ ਨਹੀਂ, ਅੱਜ ਨਿੰਦਿਆ ਉਹਨਾਂ ਦੀ ਜਿਨ੍ਹਾਂ ਨੇ ਗੰਗਾ ਲੈਣ ਦੀ ਧਰਤੀ ਤੇ ਜਿਨ੍ਹਾਂ ਚੂਲੀ ਨਹੀਂ ਪਿਆਈ, ਪੁੰਨ ਨਹੀਂ ਕੀਤਾ, ਉਹ ਪੰਥਕ ਬਣੇ ਫਿਰਦੇ ਨੇ। ਹਮ ਤਨ ਦੀਓ ਹੈ ਢਾਰ, ਕੋਈ ਭਲਾ ਕਹੇ ਭਾਵੇਂ ਬੁਰਾ ਕਹੇ। ਇਹ ਅਵਸਥਾ ਹੈ ਬਾਬਾ ਹਰਨਾਮ ਸਿੰਘ ਦੀ। ਮਾੜਾ ਆਖੋ, ਕੋਈ ਭਲਾ ਕਹੇ ਭਾਵੇਂ ਬੁਰਾ ਕਹੇ, ਹਮ ਤਨ ਦੀਓ ਹੈ ਢਾਰੇ ਤੇ ਤਨ ਲਾ ਦਿੱਤਾ ਹੈ ਪੰਥ ਦੀ ਸੇਵਾ ਲਈ। ਭਾਈ ਜੀ ਨਿੰਦਾ ਕਰਨੀ ਕਰੀ ਜਾਓ, ਇਹਨਾਂ ਤੇ ਆਪਣੀ ਸੇਵਾ ਜਿਵੇਂ ਕਰਦੇ ਆ ਰਹੇ ਨੇ ਬਾਰਾਂ ਪੰਦਰਾਂ ਸਾਲ ਤੋਂ, ਇਸੇ ਤਰ੍ਹਾਂ ਹੀ ਸੇਵਾ ਚਲੰਤ ਰਹਿਣੀ ਹੈ। ਦਾਸ ਆਪਣੀ ਵਿਚਾਰ ਨੂੰ ਸੰਕੋਚ ਲਵੇ। ਇਹ ਖਾਲਸਾ ਜਗਤ ਦੀ ਮਹਾਨ ਸੰਪਰਦਾਇ ਜਥੇਬੰਦੀ ਦਮਦਮੀ ਟਕਸਾਲ ਹੈ। ਅੱਜ ਜਿੰਨਾ ਸ਼ਹੀਦਾਂ ਦੀ ਯਾਦ ਵਿੱਚ ਬੈਠੇ ਹਾਂ, ਸੱਚ ਪੁਰਾਣਾ ਹੋਵੇ ਨਾਹੀ ਸੀਤਾ ਕਦੇ ਨਾ ਪਾਟੈ। ਇਹ ਸਦਾ ਨਵੀਨ ਰਹਿਣੇ ਨੇ, ਬੁਲੰਦੀਆਂ ਤੇ ਰਹਿਣੇ ਨੇ। ਇਹਨਾਂ ਨੂੰ ਮਿਟਾਉਣ ਵਾਲੇ ਦੁਨੀਆ ਤੋਂ ਮਿਟ ਗਏ। ਜੈਕਾਰ ਕੀਓ ਧਰਮੀਓ ਕਾ ਪਾਪੀ ਕਹੋ ਡੰਨ ਦੀਓ ਰੇ। ਇਹਨਾਂ ਦੀ ਜੈ ਜੈਕਾਰ ਦਿਹਾੜੇ ਇਦਾਂ ਹੀ ਮਨਾਉਂਦੇ ਰਹਿਣਾ ਹੈ। ਸੰਤ ਜਰਨੈਲ ਸਿੰਘ ਦਾ ਬਚਨ ਕਹਿ ਕੇ ਫਤਿਹ ਬੁਲਾਵਾਂ। ਬਾਬਾ ਕਹਿੰਦਾ ਤੁਹਾਡੇ ਵੱਲ ਭਾਰਤੀਓ ਬੜੀਆਂ ਫੌਜਾਂ, ਬੜੇ ਸ਼ਸਤਰ ਨੇ, ਤੁਹਾਡਾ ਤਨ ਵੀ ਮਿੱਟੀ ਹੋਵੇਗਾ, ਤੁਹਾਡਾ ਨਾਮ ਵੀ ਲਾਹਨਤਾਂ ਖੱਟੇਗਾ। ਇਸ ਜਰਨੈਲ ਸਿੰਘ ਕੋਲ ਮੁੱਠੀ ਭਰ ਫੌਜਾਂ ਨੇ, ਗੁਰੂ ਗੋਬਿੰਦ ਦਾ ਥਾਪੜਾ ਹੈ, ਜਿਹਨੂੰ ਥਾਪੜਾ ਹੋਵੇ ਫਿਰ ਸ਼ੇਰ ਫੜ ਦਈਏ। ਨਾ ਸਾਜ਼ੋ ਨਾ ਬਾਜ਼ੋ ਨਾ ਫੌਜ਼ੋ ਨਾ ਫਰਸ਼ੋ, ਖੁਦਾਵੰਦ ਬਖਸ਼ਿੰਦਯੋ ਐਸ਼ ਅਰਸ਼। ਅੱਜ ਵੀ ਬਾਬਾ ਜਰਨੈਲ ਸਿੰਘ ਅਰਸ਼ਾਂ ਫਰਸ਼ਾਂ ਦਾ ਰਾਜਾ ਏ। ਜਿਹੜੀ ਫੌਜਾਂ ਦੀ ਮਾਲਕ ਇੰਦਰਾ ਗਾਂਧੀ ਸੀ, ਨਰਕਾਂ ਦੀ ਰਾਣੀ ਤੇ ਬਣਾ ਦਿੱਤੀ, ਪਰ ਅਰਸ਼ਾਂ ਫਰਸ਼ਾਂ ਦੀ ਰਾਣੀ ਨਹੀਂ ਬਣਨ ਦਿੱਤੀ। ਅਰਸ਼ਾਂ ਫਰਸ਼ਾਂ ਦੇ ਰਾਜੇ ਉਹ ਨੇ, ਸਰੀਰ ਰਵੇ ਜਾਂ ਨਾ ਰਵੇ, ਜਿਨ੍ਹਾਂ ਦੀ ਸਦਾ ਜੈ ਜੈਕਾਰ ਹੈ। ਦੁਨੀਆ ਦਾ ਕਿਹੜਾ ਕੋਨਾ ਹੈ ਜਿੱਥੇ ਸਾਡੇ ਬਾਬੇ ਦੀ ਜੈ ਜੈਕਾਰ ਨਹੀਂ ਹੈ? ਆਓ ਮਹਾਂਪੁਰਸ਼ ਬਾਬਾ ਹਰਨਾਮ ਸਿੰਘ ਜੀ ਦਾ ਧੰਨਵਾਦ ਔਰ ਸਮੁੱਚੇ ਜਥੇ ਦਮਦਮੀ ਟਕਸਾਲ ਦਾ ਧੰਨਵਾਦ, ਸੰਗਤਾਂ ਦਾ ਧੰਨਵਾਦ, ਰੋਮ ਰੋਮ ਕਰਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ। ਬੇਅੰਤ ਤਰੁੱਟੀਆਂ ਵਿਚਾਰ ਕਰਦਿਆਂ ਰਹਿ ਜਾਂਦੀਆਂ ਨੇ, ਆਪ ਸੰਗਤ ਨੇ ਭੁੱਲ ਚੁੱਕ ਦੀ ਖਿਮਾ ਕਰਨੀ। ਵੱਧ ਚੜ੍ਹ ਕੇ ਇਹਨਾਂ ਮਹਾਨ ਸੰਪਰਦਾਵਾਂ ਦਾ ਸਾਥ ਦਈਏ ਜਿਹੜੀਆਂ ਸਿੱਖ ਜਗਤ ਦੀ ਫੁਲਵਾੜੀ ਨੂੰ ਪ੍ਰਫੁੱਲਤ ਕਰਦੀਆਂ ਨੇ। ਸਾਕਤ ਤੋਂ ਦੂਰ ਰਹੀਏ, ਕਾਲੇ ਭਾਂਡੇ ਨੇ। ਕਬੀਰ ਕਹਿੰਦੇ, ਸਾਕਤ ਸੰਗ ਨਾ ਕੀਜੀਐ ਦੂਰੈ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤੋ ਕਛ ਲਾਗੈ ਧਾਗ। ਇਹ ਸਾਕਤ ਲੋਕ, ਇਹ ਗੁਰੂ ਤੇ ਤਰਕ ਕਰਨ ਵਾਲੇ ਕਾਲੇ ਭਾਂਡੇ ਨੇ। ਰੱਬ ਦਾ ਵਾਸਤਾ ਹੀ ਹੱਥ ਨਾ ਲਾ ਲਈ, ਕਾਲਾ ਹੋਵੇਂਗਾ, ਕਿਸੇ ਸਾਧ ਦਾ ਸੰਗ ਕਰਕੇ ਤੇ ਤਰ ਜਾਵੇਂ। ਗੱਜ ਵੱਜ ਕੇ ਫਤਿਹ ਬੁਲਾਵਾਂ ਜੀ। Waheguru Ji Ka Khalsa, Waheguru ji ਕੀ ਫਤਿਹ।
Waheguru ji ਕੀ ਫਤਿਹ।